ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Kulwantraibirwala। ਤੁਸੀਂ ਨਵਾਂ ਘਰ ਬਣਾਉਣਾ ਹੈ, ਪੁਰਾਣਾ ਘਰ ਢਾਉਣਾ ਹੈ, ਤੁਹਾਨੂੰ ਕੋਈ ਲੇਬਰ ਵਾਲਾ ਨਹੀਂ ਮਿਲ ਰਿਹਾ, ਕੋਈ ਇਦਾਂ ਦਾ ਬੰਦੇ ਦੀ ਭਾਲ 'ਚ ਹੈਗੇ ਹੋ ਜਿਹੜਾ ਪੁਰਾਣਾ ਘਰ ਪੱਟ ਕੇ ਆਪਣੀਆਂ ਬਿਲਕੁਲ ਇੱਟਾਂ ਸਾਫ਼ ਕਰਕੇ ਆਪਣੇ ਸਾਹਮਣੇ ਰੱਖ ਦੇ, ਇਦਾਂ ਦੇ ਬੰਦੇ ਦੀ ਭਾਲ ਹੈ ਤਾਂ ਆਜੋ ਫਿਰ ਤੁਹਾਨੂੰ ਮਿਲਾਉਣੇ ਆ ਇਦਾਂ ਦੇ ਸ਼ਖਸ ਨਾਲ। ਆਜੋ। ਦੇਖੋ ਪਾਏ ਪਏ ਖਲਾਰੇ, ਇਹ ਦੇਖੋ ਇੱਟਾਂ ਇੱਕ ਸਾਈਡ ਤੇ ਰੱਖੀਆਂ ਪਈਆਂ, ਸਾਫ਼ ਕਰਕੇ ਆਪਾਂ ਨੂੰ ਇਹ ਦੇ ਦੇਣਗੇ ਜੇ ਆਪਾਂ ਘਰ ਪਟਾਉਣਾ ਹੈ। ਇਹਨਾਂ ਛੱਤਾਂ ਡੇਗੀਆਂ, ਦੇਖੋ ਅੱਗੇ ਆ ਜਾ ਦਿਖਾ ਦੇ, ਜਾਲ ਦਿਖਾ ਰੱਖਿਆ ਇਹਨਾਂ, ਜੋ ਲੋਹਾ ਹੈ ਜੋ ਲੱਕੜ ਹੈ ਆਪਣੇ ਸਾਹਮਣੇ ਕੱਢ ਕੇ ਰੱਖ ਦੇਣਗੇ। ਤੇ ਆਜੋ ਫਿਰ ਉੱਪਰ ਚੱਲਦੇ ਆ, ਉੱਪਰ ਹੀ ਹੈਗੇ ਆ। ਆ ਜਾ ਲੈ ਆ ਬਈ, ਆ ਜਾਈਏ, ਡਰ ਤਾਂ ਨਹੀਂ, ਡਿੱਗਦਾ ਤਾਂ ਨਹੀਂ? ਕਿਹੜੀ ਸਾਈਡ ਆਈਏ? ਇਧਰੋਂ ਆਈਏ? ਮੈਂ ਕਿਤੇ ਥੱਲੇ ਡਿੱਗ ਪਈ। ਹੋਰ ਠੀਕ ਹੋ ਬਾਈ?
ਹਾਂ ਵਧੀਆ।
ਲੈ ਆ ਲਾ ਲੈ ਮੈਂ ਇੱਕ ਇੱਕ ਮਿੰਟ ਚਲਾ ਦਿਆਂ ਤੈਨੂੰ।
ਲਾਉਣਾ ਕਿੱਥੇ?
ਬਸ ਉੱਥੇ ਲਾ ਲੈ, ਇੱਕ ਮਿੰਟ ਮੈਂ ਲਾ ਦਿੰਦਾ ਤੈਨੂੰ, ਤੇ ਡਰ ਲੱਗੀ ਜਾਂਦਾ ਥੱਲੇ ਨਾ ਡਿੱਗ ਪਾਵਾਂ ਮੈਂ। ਅੱਛਾ ਬਾਈ, ਠੀਕ ਹੋ?
ਹਾਂਜੀ ਠੀਕ ਹੈ ਜੀ।
ਅੱਛਾ, ਛੱਤਾਂ ਪੱਟੀ ਜਾਂਦੇ ਹੋ?
ਹਾਂਜੀ ਛੱਤਾਂ ਪੱਟੀ।
ਇਹ ਆਪਾਂ ਠੇਕੇ ਤੇ ਕਰ ਰਹੇ ਹਾਂ ਕੰਮ?
ਹਾਂਜੀ ਠੇਕੇ ਤੇ ਜੀ।
ਅੱਛਾ, ਤੇ ਕਿਵੇਂ ਤੁਹਾਡਾ ਕੀ ਇਹ ਸਿਸਟਮ ਹੁੰਦਾ ਹੈ?
ਇਹ ਬਈ ਆਪਣਾ ਠੇਕੇ ਤੇ ਹੁੰਦਾ ਕੰਮ, ਦੇਖ ਕੇ ਗੱਲਬਾਤ ਕਰ ਲੈਂਦੇ ਆ।
ਠੀਕ ਹੈ, ਪੁਰਾਣਾ ਘਰ ਹੋਵੇ, ਘਰ ਹੋਵੇ ਜਾਂ ਕੋਠੀ ਹੋਵੇ, ਕੁਝ ਵੀ ਹੋਵੇ, ਤੇ ਤੁਹਾਡਾ ਠੇਕਾ ਹੁੰਦਾ ਹੈ।
ਪੁਰਾਣਾ ਘਰ ਹੋਵੇ, ਕੋਠੀ ਹੋਵੇ, ਹਾਂ ਕੁਛ ਵੀ ਹੋਵੇ ਜੀ। ਠੇਕਾ ਹੁੰਦਾ ਜੀ ਆਪਣਾ, ਦਿਹਾੜੀ ਤੇ ਨਹੀਂ ਕੰਮ ਕਰਦੇ ਆਪਾਂ, ਠੇਕੇ ਤੇ ਕਰਦੇ ਆ ਜੀ।
ਅੱਛਾ, ਦਿਹਾੜੀ ਵਾਲਾ ਤਾਂ ਦੱਸਾਂ ਕੀ ਗੱਲ ਹੈ, ਵੈਸੇ ਤੁਹਾਨੂੰ ਵੀ ਪਤਾ ਹੀ ਹੈ ਦਿਹਾੜੀ ਵਾਲਾ ਕੀ ਕਰਦਾ, ਟਾਈਮ ਤੇ ਆਉਂਦਾ ਹੈ, ਪਰਨਾ ਚੱਕ ਕੇ ਮੋਢੇ ਤੇ ਰੱਖਦਾ, ਟਾਈਮ ਤੇ ਨਿਕਲ ਜਾਂਦਾ ਹੈ, ਹਨਾ?
ਹਾਂਜੀ ਹਾਂਜੀ ਬਿਲਕੁਲ ਜੀ,
ਤੇ ਤੁਹਾਡਾ ਠੇਕਾ ਹੁੰਦਾ, ਠੇਕੇ ਵਾਲਾ ਕੰਮ ਲੋਟ ਰਹਿੰਦਾ, ਹਨਾ?
ਠੇਕੇ ਤੇ ਵਧੀਆ ਰਹਿੰਦਾ ਜੀ।
ਤੇ ਤੁਸੀਂ ਦੱਸ ਸਕਦੇ ਹੋ ਕੀ ਯਾਨੀ ਕਿ ਸਿਸਟਮ ਹੁੰਦਾ ਤੁਹਾਡਾ ਠੇਕੇ ਦਾ?
ਠੇਕੇ ਦਾ ਜੀ ਜੀ ਆਪਾਂ ਵੇਖ ਕੇ ਕੰਮ ਕਰ ਲੈਂਦੇ ਆ ਗੱਲਬਾਤ।
ਠੀਕ ਹੈ,
ਜਿਵੇਂ ਡਾਟਾਂ ਦਾ, ਜਿਵੇਂ ਡਾਟ ਦਾ ਛੇ ਸੌ ਰੁਪਇਆ ਡਾਟ ਦਾ ਲੈਂਦੇ ਆ, ਤੇ ਲੈਂਟਰ ਦਾ ਪੱਚੀ ਰੁਪਏ ਸਕੁਅਰ ਫੁੱਟ।
ਛੇ ਸੌ ਰੁਪਏ ਡਾਟ ਦਾ, ਠੀਕ ਹੈ, ਪੱਚੀ ਰੁਪਏ ਸਕੁਅਰ ਫੁੱਟ ਲੈਂਟਰ ਦਾ।
ਹਾਂਜੀ ਹਾਂ, ਤੇ ਜੇ ਇੱਟ ਆਪਾਂ ਸਾਫ਼ ਕਰਕੇ ਦੇਣੀ ਹੈ ਉਹ ਆਪਾਂ ਗਿਆਰਾਂ ਸੌ ਰੁਪਏ, ਬਾਰਾਂ ਸੌ ਰੁਪਏ, ਹਜ਼ਾਰ ਇੱਟ ਦਾ ਲੈਂਦੇ ਆ।
ਅੱਛਾ, ਗਿਆਰਾਂ ਬਾਰਾਂ ਸੌ ਰੁਪਏ ਯਾਨੀ ਕਿ ਹਜ਼ਾਰ ਰੇਟ ਦਾ, ਯਾਨੀ ਕਿ ਸਾਫ਼ ਕਰਕੇ ਚੱਠਾ ਲਾ ਦਿੰਦੇ ਇੱਕ ਸਾਈਡ ਤੇ ਜਿੱਥੇ ਅਗਲਾ ਕਵੇ।
ਹਾਂ ਚੱਠੇ ਲਾ ਕੇ, ਹਾਂ ਸਾਫ਼ ਕਰਕੇ ਚੱਠਾ ਲਾ ਕੇ ਸਾਰੀ ਜਿੱਥੇ ਅਗਲਾ ਕਵੇ।
ਠੀਕ ਹੈ, ਤੇ ਜਿਵੇਂ ਕਿ ਇਹ ਥੱਲੇ ਫਰਸ਼ ਹੁੰਦਾ ਹੈ ਜਾਂ ਟਾਇਲ ਲੱਗੀ ਹੁੰਦੀ ਹੈ ਆਪਣੇ ਥੱਲੜਾ ਫਰਸ਼, ਇਹ ਤਾਂ ਉੱਪਰਲੀ ਛੱਤ ਆ ਗਈ, ਥੱਲੜਾ ਫਰਸ਼ ਹੁੰਦਾ ਹੈ, ਉਹਦਾ ਫਿਰ ਆਪਾਂ ਕੀ ਕਰਦੇ ਹਾਂ ਸਿਸਟਮ?
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਉਹ ਜੇ ਕਹਿੰਦੇ ਤਾਂ ਮਾਲਕ ਕਹਿੰਦੇ ਪਟਨਾ ਤਾਂ ਪੱਟ ਦਈਦੇ ਜੀ, ਨਹੀਂ ਤਾਂ ਹਾਂ ਹਾਂ ਉਹਦਾ ਅਲੱਗ ਹੁੰਦਾ ਜੀ, ਉਹਦਾ ਅਲੱਗ ਹੋਊਗਾ ਜੀ।
ਉਹ ਵੀ ਪੜ ਦੇਣ, ਉਹਦਾ ਅਲੱਗ ਹੁੰਦਾ ਕੋਈ ਚਾਰਜ? ਉਹਦਾ ਅਲੱਗ ਹੁੰਦਾ। ਠੀਕ
ਉੱਪਰਲਾ ਛੱਤ ਦਾ ਅਲੱਗ ਹੋਊਗਾ, ਥੱਲੇ ਵਾਲਾ ਫਰਸ਼ ਪੱਟਾਂਗੇ ਉਹਦਾ ਅਲੱਗ ਹੋਊਗਾ।
ਠੀਕ ਹੈ। ਤੇ ਜਿਹੜਾ ਜਿਵੇਂ ਹੁਣ ਆਹ ਜਾਲ ਲੋਹਾ ਨਿਕਲ ਆਇਆ ਸਰੀਆ, ਇਹ ਵੱਢ ਕੇ ਦਿਓਗੇ, ਲਾ ਕੇ ਥੱਲੇ ਤਾਰ ਦੋਗੇ ਨਾ?
ਇਹ ਵੱਢ ਕੇ ਦੇਵਾਂਗੇ ਜੀ ਸਾਰਾ ਲਾ ਕੇ ਥੱਲੇ, ਇਹ ਵੱਢ, ਹਾਂ ਇਹ ਥੱਲੇ ਲਾ ਕੇ ਦੇਵਾਂਗੇ।
ਜਾਂ ਹੋਰ ਕੋਈ ਉਹ ਅਹ, ਤੁਸੀਂ ਰੱਖਦੇ ਹੋ ਜਾਂ ਮਾਲਕਾਂ ਦਾ ਹੁੰਦਾ?
ਨਹੀਂ ਨਹੀਂ, ਮਾਲਕਾਂ ਦਾ ਹੀ ਹੈ ਜੀ, ਆਪਣਾ ਨਹੀਂ। ਆਪਾਂ ਤਾਂ ਇਕੱਲਾ ਬਸ ਤੋੜ ਕੇ ਠੇਕਾ, ਆਪਾਂ ਪੈਸੇ ਆਪਦੇ ਕੰਮ ਦੇ ਹਿਸਾਬ ਦਾ ਪੈਸੇ ਲੈਣੇ।
ਠੀਕ ਹੈ। ਤੇ ਜਿਹੜਾ ਇਹ ਕਚਰਾ ਹੁੰਦਾ ਹੈ, ਮਲਬਾ, ਮਾਲਕਾਂ ਚ ਮਾਲਕ ਚੁਕਾਉਣਗੇ।
ਇਹ ਕਚਰਾ ਤਾਂ ਮਾਲਕਾਂ ਨੇ ਚੁਕਾਉਣਾ ਜੀ।
ਠੀਕ ਹੈ।
ਹਾਂਜੀ,
ਆ ਚਾਹੇ ਪਰਥ ਦੀ ਥਾਂ ਤੇ ਕੰਮ ਲੈ ਲੈਣ, ਕੁਛ ਮਰਜ਼ੀ ਕਰੀ ਜਾਣਾ।
ਕੁਛ ਮਰਜ਼ੀ। ਹਾਂਜੀ,
ਅੱਛਾ, ਤੁਸੀਂ ਇਦਾਂ ਬਿਲਕੁਲ ਮੈਦਾਨ ਬਣਾ ਦੋਗੇ।
ਮੈਦਾਨ ਸਾਫ਼ ਕਰ ਦਾਂਗੇ ਆਪਾਂ।
ਜੇ ਆਪਣੀ ਵੀਡੀਓ ਦੇਖ ਕੇ ਕੋਈ ਤੁਹਾਨੂੰ ਆਰਡਰ ਦੇਵੇ, ਪੰਜਾਬ 'ਚ ਕਿਦੋਂ ਹੁੰਦਾ ਹੀ ਹੈ ਕਿਸੇ ਨਾਲ, ਅੱਜ ਕੱਲ੍ਹ ਲੇਬਰ ਵਾਲੇ ਬਹੁਤ ਘੱਟ ਮਿਲਦੇ ਆ, ਤੋੜ ਫੋੜ ਵਾਲੇ।
ਠੀਕ ਹੈ ਜੀ। ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਜੇ ਵੀਡੀਓ ਦੇਖ ਕੇ, ਮੈਂ ਤੁਹਾਡਾ ਨੰਬਰ ਉੱਤੇ ਮੈਂਸ਼ਨ ਕਰ ਦੂੰਗਾ, ਜੇ ਤੁਹਾਨੂੰ ਫੋਨ ਕਾਲ ਕਰਨ ਤੇ ਤੁਸੀਂ ਜਾਓਗੇ ਅਗਲੇ ਦੇ?
ਠੀਕ ਹੈ ਜੀ। ਹਾਂਜੀ ਹਾਂ, ਆਪਾਂ ਕੰਮ ਜਾਵਾਂਗੇ ਜੀ, ਕੰਮ ਵੇਖ ਕੇ ਗੱਲ ਕਰ ਲਾਂਗੇ ਆਪਾਂ।
ਠੀਕ ਹੈ, ਘੱਟ ਤੋਂ ਘੱਟ ਰੇਟ ਯਾਨੀ ਕਿ ਅਗਲਾ ਨਾ।
ਕੰਮ ਘੱਟ ਤੋਂ ਘੱਟ ਤੇ ਰੇਟ ਤੇ ਹਾਂ ਵਧੀਆ ਕੰਮ ਕਰਾਂਗੇ ਜੀ।
ਅੱਛਾ, ਬਾਈ ਕਹਿੰਦਾ ਯਾਨੀ ਕਿ ਆਪਣੀ ਵੀਡੀਓ ਦੇਖ ਕੇ ਕੋਈ ਵੀ ਆਪਾਂ ਨੂੰ ਆਰਡਰ ਦੇਊਗਾ ਟਾਈਮ ਤੋਂ ਪਹਿਲਾਂ, ਜੇ ਆਪਾਂ ਦਸ ਦਿਨਾਂ ਦੀ ਗੱਲ ਕਰ ਲਈ ਤਾਂ ਆਪਾਂ ਨੂੰ ਅਗਲੇ ਨੂੰ ਨੌ ਨੌ ਦਿਨਾਂ ਚ ਦੇਵਾਂਗੇ, ਗਿਆਰ੍ਹਵਾਂ ਦਿਨ ਨਹੀਂ ਆਉਂਦਾ। ਤੇ ਜ਼ਰੂਰੀ ਤੁਸੀਂ ਸੇਵਾ ਦਾ ਮੌਕਾ ਦਿਓ ਬਾਈਆਂ ਨੂੰ, ਤੇ ਬਾਈ ਬਹੁਤ ਵਧੀਆ ਕੰਮ ਕਰਦੇ ਆ, ਮੈਂ ਵੀ ਦੇਖੀ ਜਾਂਦਾ ਟਾਈਮ ਤੋਂ ਪਹਿਲਾਂ ਆਉਂਦੇ ਆ। ਇਹ ਨਹੀਂ ਯਾਨੀ ਕਿ ਨੌ ਵੱਜਣਗੇ ਤੇ ਆਪਾਂ ਕੰਮ ਸਟਾਰਟ ਕਰਨਾ। ਠੇਕੇ ਤੇ ਕੰਮ ਹੁੰਦਾ, ਇਹਨਾਂ ਕੰਮ ਜਲਦੀ ਨਿਬੇੜਨਾ ਹੁੰਦਾ ਹੈ। ਜੇ ਤੁਹਾਨੂੰ ਵੀ ਕਿਸੇ ਐਦਾਂ ਦੇ ਸ਼ਖਸ ਦੀ ਭਾਲ ਹੈਗੀ ਹੈ ਤਾਂ ਸੰਪਰਕ ਕਰੋ, ਟਾਈਮ ਤੋਂ ਪਹਿਲਾਂ ਆਪਾਂ ਨੂੰ ਬਿਲਕੁਲ ਮੈਦਾਨ ਬਣਾ ਦੇਣਗੇ। Thank you, ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ।